ਦਏ ਦੀ ਖੇਡ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਕਰੀ ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰਿਓ।
ਤਾੜੀਆਂ ਮਾਰ ਦਿਓ।
ਸਰਦਾਰ ਬੂਟਾ ਸਿੰਘ ਢਿੱਲੋਂ ਦਾ ਬੇਟਾ ਅੱਜ ਕਹਿੰਦੇ ਕਰੇਟਾ ਗੱਡੀ ਨਾਲ ਮਾਣ ਸਨਮਾਨ ਮਿਲਣੇ ਆ ਤੇ ਸਾਡਾ ਵੀਰ ਹੈ ਕੋਟਲੇ ਪਿੰਡ ਵਾਲਾ ਬਿੱਲਾ ਅਮਰੀਕਾ ਤੋਂ, ਵੀਰ ਤੇ ਕੈਲਾਸ਼ ਅਮਰੀਕਾ ਤੋਂ, ਵੱਡੇ ਭਰਾਵਾਂ ਦੇ ਵੱਡੇ ਸਹਿਯੋਗ ਹੈ ਇਸ ਗੱਡੀ ਦੇ ਲਈ। ਸਭ ਤੋਂ ਵੱਡਾ ਯੋਗਦਾਨ ਸਾਡੀ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਢੋਲ ਵਾਲਿਆ ਬੰਦ ਕਰ ਲਾ ਵੀਰੇ। ਦਏ ਭਾਜੀ ਆਓ ਗੱਡੀ ਦੇ ਕੋਲ। ਮੈਂ ਪਤਵੰਤੇ ਸੱਜਣਾ ਨੂੰ ਬੇਨਤੀ ਕਰਦਾ ਹੈ ਨਾ ਸਾਡੇ ਬੋਰਡ ਦੇ ਸਾਡੇ ਬੋਰਡ ਯੂ ਐਸ ਏ ਦੇ ਫਾਦਰ ਸਾਹਿਬ ਵੀ ਆ ਜਾਣਗੇ, ਨਿਸ਼ਾਨ ਦੇ ਫਾਦਰ ਸਾਹਿਬ ਵੀ ਆ ਜਾਣ ਤੇ ਸਾਡੇ ਗੁਰਲਾਲ ਸਾਰੰਗੜੇ ਦੇ ਫਾਦਰ ਸਾਹਿਬ ਵੀ ਆ ਜਾਣ। ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਸਰਦਾਰ ਬੂਟਾ ਸਿੰਘ ਦੇ ਢਿੱਲੋਂ ਸਾਹਿਬ ਦੇ ਬੇਟੇ ਦਾ ਮਾਣ ਸਨਮਾਨ, ਜਿਹਨੇ ਸਾਰੰਗੜੇ ਪਿੰਡ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੁਸ਼ਨਾਇਆ ਹੋਇਆ ਹੈ। ਜੱਗੇ ਭਾਜੀ ਤੁਸੀਂ ਨਾਲ ਆਓਗੇ, ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ ਭਾਈ ਲੱਧੂ ਦੇ ਟੀਮ ਦੇ ਪਲੇਅਰ ਨਾਲ ਹੋ ਜਾਣ। ਲੱਧੂ ਵਾਲੇ ਪ੍ਰੀਤ ਦਾ ਬਹੁਤ ਵੱਡਾ ਯੋਗਦਾਨ ਹੈ ਮੇਰੇ ਵੀਰੋ ਆ ਗੱਡੀ ਦੇ ਲਈ। ਇਹ ਗੱਡੀ ਦੇ ਸਾਡੇ ਮੇਨ ਸਪੋਰਟਰ ਨੇ ਬਿੱਲਾ ਕੋਟਲਾ ਸਾਡਾ ਯੂ ਐਸ ਏ ਤੋਂ, ਨਿਸ਼ਾਨ SARANGRA ਯੂ ਐਸ ਏ ਤੋਂ, board U S A, Gurlal SARANGRA U S A, Jugraj SARANGRA U S A, Harry Sheena U S A, Sabi Sheena U S A, Bachittar Lopoke Gursewak U S A, Bachittar Rai Hong Kong, Balhar Jethuwal, Hira Preet Nagar Canada ਤੋਂ, ਅਜੇਪਾਲ ਕੈਨੇਡਾ ਤੇ ਰਛਪਾਲ ਕੈਨੇਡਾ ਤੋਂ, ਰਿਸ਼ਤਾ ਨਾਲ ਸਾਡੇ ਰਛਪਾਲ ਸਿੰਘ ਜੀ ਸਰਪੰਚ ਧੁੰਨ, ਪ੍ਰੀਤ ਲੱਧੂ ਤੇ ਅਵਤਾਰ ਸਿੰਘ ਜੀ ਲਾਲੀ ਸਰਪੰਚ ਤੇ ਜੱਗਾ ਪੁੱਸੇ ਜੀ। ਬਾਪੂ ਜੀ ਆਓ ਤੁਸੀਂ ਨਾਲ, ਸਰਦਾਰ ਬੂਟਾ ਸਿੰਘ ਜੀ ਢਿੱਲੋਂ ਸਾਹਿਬ ਉਹ ਨਾਲ ਹੋਣਗੇ। ਬਾਪੂ ਜੀ ਨਾਲ ਨਾਲ ਜਾਓ ਜੀ। ਸਤਾਰਾ ਰੋੜੀਵਾਲ, ਗੁਰਜੰਟ ਸਾਡੇ ਰੋੜੀਵਾਲ ਤੇ ਸੱਤੂ ਪੱਧਰੀ, ਹੈਪੀ ਸਰਪੰਚ ਰਣੀਕੇ, ਸੋਨੂ ਸਪੇਨ, ਲਾਡੀ ਡੇਰੀਵਾਲ ਤੇ ਸਾਡਾ ਸੋਨੂ ਤੇ ਦੁੰਨੀ ਭਲਵਾਨ ਜੀ ਤੇ ਨਾਲ ਸਾਡੇ ਸ਼ਮਸ਼ੇਰ ਸਿੰਘ ਜੀ ਬਿੱਲੇ ਅਮਰੀਕਾ ਵਾਲੇ ਦੇ ਫਾਦਰ ਸਾਹਿਬ ਨਾਲ ਨੇ। ਬਾਪੂ ਆਹ ਕਮਾਈ ਆ ਤੇਰੇ ਪੁੱਤਰ ਦੀ। ਇਹ ਸਰਦਾਰ ਬੂਟਾ ਸਿੰਘ ਢਿੱਲੋਂ ਦੇ ਬੇਟੇ ਦਾ ਮਾਣ ਸਨਮਾਨ, ਅਮਰੀਕਾ ਦੇ ਬਿੱਲੇ ਦਾ ਵੱਡਾ ਯੋਗਦਾਨ ਹੈ। ਇੱਕ ਜਕਾਰਾ ਲਾਈਏ, ਨਾਲ ਬਾਪੂ ਜੀ ਹੋਣਗੇ। ਇਹ ਕਹਿੰਦੇ ਚਾਬੀਆਂ ਸਰਦਾਰ ਬੂਟਾ ਸਿੰਘ ਢਿੱਲੋਂ ਨੂੰ ਮੇਰੇ ਵੀਰਿਓ ਉਹਨਾਂ ਦੇ ਬੇਟੇ ਨੂੰ ਫੜਾਈਆਂ ਜਾਣਗੀਆਂ। ਜਕਾਰਾ ਲਾਇਓ ਜੀ, ਬੋਲੇ ਸੋਨਹਾ। ਮਾਂ ਸਿਮਰਜੀਤ ਕੌਰ ਦੇ ਬੇਟੇ ਦਾ ਮਾਣ ਸਨਮਾਨ ਵੀਹ ਲੱਖ ਦੀ ਗੱਡੀ ਨਾਲ ਹੋਇਆ। ਬਾਈ ਜਿੰਦੀ ਜਿੰਦੀ ਗੱਡੀ ਲੰਘੂਗੀ ਉਹਦੀ ਉਹਦੀ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਇਹ ਬੂਟਾ ਸਿੰਘ ਢਿੱਲੋਂ ਦੇ ਬੇਟੇ ਦੀ ਕਮਾਈ ਆ ਮੇਰੇ ਵੀਰਿਓ। ਸਾਰੇ ਅਮਰੀਕਾ ਵਾਲਿਆਂ ਨੇ ਸਪੋਰਟ ਕੀਤੀ ਹੈ। ਸਪੈਸ਼ਲ ਤੌਰ ਤੇ ਭਾਈ ਲੱਧੂ ਦੀ ਟੀਮ ਦੇ ਸਾਰੇ ਪ੍ਰਮੋਟਰਾਂ ਦਾ ਤੇ ਸਾਰੇ ਸਪੋਰਟਰਾਂ ਦਾ ਧੰਨਵਾਦ। ਤੇ ਵੱਡਾ ਜੋਰ ਸ਼ੇਰੇ ਲਾਹੌਰੀ ਮੱਲ ਦਾ, ਗਿੰਦੇ ਗਮਾਨਪੁਰੀਏ ਦਾ, ਮਲਕੀਤ ਕਵੈਤ ਹੋਣਾ ਦਾ ਵੱਡਾ ਰੋਲ ਹੈ ਮੇਰੇ ਵੀਰਿਓ। ਇਹ ਸਾਰੇ ਭਰਾਵਾਂ ਦਾ ਵੱਡਾ ਯੋਗਦਾਨ ਹੈ। ਸਤਾਰਾ ਸਾਡੇ ਰੋੜੀਵਾਲ ਜੀ, ਤੇ ਗੁਰਜੰਟ ਰੋੜੀ ਵਾਲੇ, ਇਹਨਾਂ ਦਾ ਵੀ ਮਾਣ ਸਤਿਕਾਰ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਤੇ ਸਤਿਕਾਰ ਕਰਦੇ ਆ। ਬਾਈ ਲਿਆਓ ਗੱਡੀ ਦੇ ਬਾਹੋ ਵਿੱਚ, ਲੈ ਵੀ ਬਾਈ ਵਿੱਚ ਬਹੁਤ ਆਇਆ ਜੀ ਗੱਡੀ ਦੇ, ਇੱਕ ਵਾਰੀ ਘੇਰਾ ਘੇਰਾ ਕਢਾਈਏ। ਹਾਂ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਬਾਪੂ ਜੀ, ਨਾਲ ਨਾਲ ਹੋਇਓ ਜੀ, ਤੁਹਾਡਾ ਸਾਰਿਆਂ ਦਾ ਸਤਿਕਾਰ ਹੈ। ਸ਼ੇਰਾ ਲਾਹੌਰੀ ਮੱਲ ਵਾਲੇ ਦਾ ਵੱਡਾ ਯੋਗਦਾਨ ਹੈ ਸਾਡੇ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਦਾ, ਨਾਲ ਗਿੰਦਾ ਗਮਾਨਪੁਰ ਜੀ ਤੇ ਨਾਲ ਸਾਡੇ ਵੀਰ ਨੇ ਮੇਰੇ ਵੀਰੋ ਮਲਕੀਤ ਕਵੈ ਜੀ, ਧਿਰਮਰ ਸਿੰਘ ਜੀ ਹੋਣਾ ਦਾ ਬਹੁਤ ਵੱਡਾ ਧੰਨਵਾਦ। ਸਾਹ ਭੁੱਲਰ ਜੀ ਨਾਲ ਆਏ ਨੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਸਤਿਕਾਰ ਹੈ। ਬਾਈ ਜਿਹਦੀ ਜਿਹਦੀ ਦਇਆ ਸਾਡਾ ਲੰਘੂਗਾ, ਆਉਂਦੀ ਆਉਂਦੀ ਤਾੜੀਆਂ ਜ਼ਰੂਰ ਮਾਰਿਓ। ਬਹੁਤ ਬਹੁਤ ਧੰਨਵਾਦ। ਲਿਆਓ ਦੁੰਨੀ ਭਲਵਾਨ ਦੀ ਗੱਡੀ, ਦੁੰਨੀ ਭਲਵਾਨ ਦੀ ਗੱਡੀ ਚਲਾ ਕੇ ਲਿਆਓ ਨਾਲ ਦੇ। ਤੁਹਾਡਾ ਸਾਰਿਆਂ ਦਾ ਸਤਿਕਾਰ ਹੈ, ਸਾਰੇ ਵੀਰਾਂ ਨੇ ਯੋਗਦਾਨ ਪਾਇਆ। ਡਾਕਟਰ ਸਾਹਿਬ ਭੁੱਲਰ ਜੀ ਤੇ ਬਜਿੱਤਰ ਸਾਡਾ ਵੀਰ ਹੈ। ਜੀਤ ਜੌਹਰ ਸਰਪੰਚ ਜੀ ਵੀ ਆਏ ਸਾਡੇ ਆਟੋ ਲਾ ਲਿਓ। ਬਾਈ ਇੱਕ ਮਿੰਟ ਦਾਏ ਭਾਜੀ, ਬਹੁ ਗੱਡੀ ਦੇ ਵਿੱਚ ਲਾਇਓ, ਲਾਇਓ ਗੱਡੀ, ਲਾਇਓ ਜੀ ਗੱਡੀ, ਆਜੋ ਆਜੋ, ਆਓ ਜੀ ਆਓ। ਆ ਜਿਹੜਾ ਮਾਣ ਸਤਿਕਾਰ ਹੈ ਸਾਡੇ ਵੱਡੇ ਭਰਾ ਦਾ, ਜਿਹੜਾ ਕਹਿੰਦੇ ਕਰਨ ਭਲਵਾਨ ਸਾਰੰਗੜੇ ਦਾ, ਗਿੰਦਰ ਕੱਕੜ ਵੱਲੋਂ ਜਿਹੜਾ ਮਾਣ, ਗਿੰਦਰ ਕੱਕੜ ਦਾ ਮਾਣ ਸਨਮਾਨ ਕਰਨ ਭਲਵਾਨ ਸਾਰੰਗੜਾ ਉਹਨਾਂ ਵੱਲੋਂ ਸ਼ਾਨਦਾਰ ਕੱਪ ਦੇ ਨਾਲ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਸਾਡਾ ਗਿੰਦਰ ਕੱਕੜ, ਉਹਨਾਂ ਵੱਲੋਂ ਜਿਹੜਾ ਮਾਣ ਸਨਮਾਨ ਕੀਤਾ ਜਾ ਰਿਹਾ, ਬਹੁਤ ਬਹੁਤ ਧੰਨਵਾਦ ਹੈ। ਲਿਆਓ ਜੀ ਗੱਡੀ ਘੇਰੇ ਘੇਰੇ ਤੇ ਫਿਰ ਆਪਾਂ ਮੈਚ ਸ਼ੁਰੂ ਕਰਵਾਉਣਾ ਹੈ ਜੀ। ਦੁਨੀਆ ਦੇ ਸਾਰੇ ਮਹਾਨ ਕਬੱਡੀ ਖਿਡਾਰੀਆਂ ਦੀ ਐਂਟਰੀ ਹੋ ਚੁੱਕੀ ਹੈ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਾਰੰਗੜੇ ਨਗਰ ਦੀ ਧਰਤੀ ਹੈ ਧੰਨ ਧੰਨ ਬਾਬਾ ਸਿੱਧ ਸਿਲਵਰਾ ਜੀ, ਜਿਨ੍ਹਾਂ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਤੇ ਕਬੱਡੀ ਦਾ ਸ਼ੋਅ ਮੈਚ ਤੇ ਕਬੱਡੀ ਦੇ ਮਹਾਨ ਰੇਡਰ ਦਇਆ ਸਿੰਘ ਢਿੱਲੋਂ ਦਾ ਸਨਮਾਨ ਜਿਹੜਾ ਉਹ ਖੇਡ ਗਰਾਊਂਡ ਅੰਦਰ ਕੀਤਾ ਜਾ ਰਿਹਾ ਹੈ। ਬਹੁਤ ਮੁਬਾਰਕਬਾਦ ਆ ਦਇਆ ਸਿੰਘ ਨੂੰ, ਸਰਦਾਰ ਬੂਟਾ ਸਿੰਘ ਢਿੱਲੋਂ ਨੂੰ, ਸਾਰੇ ਪਰਿਵਾਰ ਨੂੰ ਮੁਬਾਰਕਬਾਦ ਦਿੰਦੇ ਜੀ।
ਸ਼ੁਭਦੀਪ ਸਾਰੰਗੜਾ ਦਾ ਪਾਲ ਸਾਰੰਗੜਾ ਕਹਿੰਦਾ ਵੀ ਦਏ ਨੂੰ ਇੱਕ ਹਾਰ ਵੀ ਪਾਉਣਾ ਨੋਟਾਂ ਦਾ। ਬਾ ਹਾਂ ਬਾਈ ਜਿਹਦੀ ਜਿਹਦੀ ਦਇਆ ਲੰਘੂਗਾ ਤਾੜੀਆਂ ਜ਼ੋਰਦਾਰ ਮਾਰਿਓ ਜੀ ਇਸ ਮੱਲ ਦੇ ਨਾਮ ਤੇ।
ਸੋ ਲਖਵੀਰ ਸਾਡੇ ਸਤਿਕਾਰਯੋਗ ਵੀਰ ਨੇ ਜਤਿੰਦਰ ਜੀਤੀ ਲੋਪੋਗੇ ਕੈਨੇਡਾ ਤੇ ਨਾਲ ਅਰਸ਼ ਕੈਨੇਡਾ ਤੇ ਗੋਰਾ ਭਾਈ ਲੱਧੂ ਕੈਨੇਡਾ ਤੇ ਰਣਧੀਰ ਯੂਕੇ, ਇਹਨਾਂ ਭਰਾਵਾਂ ਨੇ ਵੀ ਦਏ ਦੀ ਗੱਡੀ ਵਿੱਚ ਵੱਡਾ ਯੋਗਦਾਨ ਪਾਇਆ। ਇਹ ਪ੍ਰੀਤ ਲੱਧੂ ਦੇ ਸੱਜਣ ਨੇ। ਸਾਡਾ ਵੀਰ ਸੁੱਖੀ ਲੱਧੇਵਾਲ, ਨਾਲ ਕਾਲਾ ਲੱਧੇਵਾਲ, ਰਜਿੰਦਰ ਜੇਕੇ, ਨਾਲ ਅਮਰਤ ਸਾਡਾ ਵੀਰ ਹੈ ਕੱਲੇਵਾਲ, ਵਿਸ਼ੇਸ਼ ਤੌਰ ਤੇ ਪੁੱਜੇ ਹੋਏ। ਮੈਂ ਧੰਨਵਾਦ ਕਰਦਾ ਦਇਆ ਵਾਸਤੇ, ਬਹੁਤ ਵੱਡੀ ਮੁਬਾਰਕਬਾਦ ਆ। ਤਾੜੀਆਂ ਜ਼ੋਰਦਾਰ ਮਾਰਦੇ ਖਿਡਾਰੀ ਦੇ ਲਈ। ਇਹਦੇ ਪਿੰਡ ਦੀ ਗਰਾਊਂਡ ਦੇ ਵਿੱਚ ਅੱਜ ਵੱਡੇ ਮੱਲ ਦਾ ਵੱਡਾ ਸਨਮਾਨ ਵੱਡੀ ਗੱਡੀ ਦਾ ਕੀਤਾ ਜਾ ਰਿਹਾ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ Gurlal U S A, Yuvraj U S A, Harry U S A, ਬਹੁਤ ਵੱਡਾ ਸਤਿਕਾਰ ਜਿਨ੍ਹਾਂ ਨੇ ਐਸ ਕਬੱਡੀ ਮੈਚ ਨੂੰ ਸਪਾਂਸਰ ਕੀਤਾ ਹੈ। ਨਾਲ ਗੁਰਪ੍ਰਤਾਪ ਕਾਵੇਂ, ਨਾਲ ਕਰਨ ਨਾਥ ਗਿਆਰਾਂ। ਸੋ ਵੱਡੇ ਸਤਿਕਾਰ ਜਿਹੜੇ ਹੈ ਉਹ ਗੁਰਲਾਲ ਯੂ ਐਸ ਏ ਵੱਲੋਂ, ਯੁਵਰਾਜ ਯੂ ਐਸ ਏ ਤੇ ਹੈਰੀ ਯੂ ਐਸ ਏ ਵੱਲੋਂ ਪੰਜਾਬੀ ਬੋਲਾਂ ਵਾਸਤੇ ਪੁੱਜੇ ਨੇ, ਧੰਨਵਾਦ ਕਰਦਾ ਹੈ। ਸੋ ਵੀ ਲਖਬੀਰ, ਆਪਾਂ ਗਰਾਊਂਡ ਵੀ ਜਿਹੜੀ ਕਲੀਅਰ ਕਰਾ ਦੇਣੀ ਹੈ।
ਗਰਾਊਂਡ ਯਾਰ ਕਰਾ ਦੇਣੀ ਹੈ। ਪਰਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ, ਭਾਈ ਲੱਧੂ ਦੀ ਟੀਮ ਦੇ ਕਹਿੰਦੇ ਸਾਰੇ ਪ੍ਰਮੋਟਰਾਂ ਦਾ ਧੰਨਵਾਦ। ਬਾਈ ਜਿੰਦੀ ਜਿੰਦੀ ਗੱਡੀ ਲੰਘਦੀ ਆ, ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰੋ। ਅੱਜ ਕਹਿੰਦੇ ਸਨਮਾਨ ਦੇ ਵਿੱਚ ਦਾਏ ਭਲਵਾਨ ਨੂੰ ਗੱਡੀ ਮਿਲੀ ਹੈ। ਬਿੱਲੇ ਕੋਟਲੇ ਅਮਰੀਕਾ ਵਾਲੇ ਦਾ ਵੱਡਾ ਰੋਲ ਹੈ ਮੇਰੇ ਵੀਰੋ, ਸਾਡੇ ਬੋਰਡ ਯੂ ਐਸ ਏ ਵਾਲੇ ਦਾ ਬਹੁਤ ਵੱਡਾ ਰੋਲ ਹੈ ਤੇ ਨਾਲ ਨਿਸ਼ਾਨ ਹੋਣਾ ਦਾ ਬਹੁਤ ਬਹੁਤ ਧੰਨਵਾਦ ਤੇ ਸਤਿਕਾਰ, ਬਹੁਤ ਸਤਿਕਾਰ ਹੈ। ਬਾਈ ਨਾਲ ਸਾਈਡ ਸਾਈਡ ਤੇ ਹੋ ਢੋਲ ਵਾਲੋ। ਗਲਯਾਰੀ ਭਲਵਾਨ ਨੂੰ ਕੱਲ ਮਾਨ ਸਨਮਾਨ ਵਿੱਚ ਗੱਡੀ ਮਿਲੀ ਹੈ ਗਲਯਾਰੀ, ਤੇ ਅੱਜ ਦਾਏ ਨੂੰ ਮਿਲ ਗਈ ਹੈ। ਵੱਡੇ ਮਾਣ ਵਾਲੀ ਗੱਲ ਮੇਰੇ ਵੀਰੋ, ਆਪ ਸਾਰਿਆਂ ਦਾ ਧੰਨਵਾਦ ਤੇ ਸਤਿਕਾਰ ਕਰਦੇ ਆਂ। ਉਧਰ ਬਾਈ ਹੁਣ ਬੇਨਤੀ ਇੱਕੋ ਹੀ ਕਰਨੀ ਆ ਵੀ ਲਾਈਵ ਦੇ ਸਾਹਮਣੇ ਪਰੇ ਹੋ ਜਾਓ ਤੇ ਹੁਣ ਮੈਚ ਸ਼ੁਰੂ ਹੋਣ ਲੱਗਿਆ ਹੈ। ਮੈਚ ਜਿਹੜਾ ਸ਼ੁਰੂ ਹੋਣਾ ਹੈ। ਉਧਰ ਬਾਈ ਜੀ ਕਰਨ ਪ੍ਰਧਾਨ ਦਵਿੰਦਰ ਅਕਾਲੀਆ ਤੇ ਜੋਬਨ ਇਟਲੀ, ਸਾਹਿਲ ਅਕਾਲੀਏ ਦਾ ਜਿਹੜਾ ਮਾਨ ਸਨਮਾਨ ਸਾਈਕਲ ਨਾਲ ਹੋਣਾ ਹੈ। ਸਾਹਿਲ ਦਾ ਜਿਹੜਾ ਜਿਹੜਾ ਮਾਨ ਸਨਮਾਨ ਸਾਈਕਲ ਨਾਲ ਆਉਣਾ ਬਾਈ, ਉਹ ਵੀ ਲੈ ਕੇ ਆਓ ਸਾਈਕਲ ਜੀ ਜਿੱਥੇ ਮਾਨ ਸਨਮਾਨ ਹੈ। ਕਰਨ ਭਾਜੀ ਲੈ ਆਓ ਸਾਈਕਲ ਜਿਹੜਾ ਮਾਨ ਸਨਮਾਨ ਵਿੱਚ ਦੇਣਾ ਹੈ। ਲੈ ਵੀ ਸਹਿਜ ਤੂੰ ਵੀ ਆ, ਤੇਰਾ ਵੀ ਮਾਨ ਸਤਿਕਾਰ ਜਿਹੜਾ ਹੈ ਉਹ ਜਿਹੜਾ ਹੋਣਾ ਹੈ ਮੇਰੇ ਵੀਰੇ ਜੁਗਰਾਜ ਅਮਰੀਕਾ ਵਾਲੇ ਦਾ,
U S A, Gurlal U S A ਤੇ Harry U S.
Harry U S A, Gurlal U S A ਤੇ ਨਾਲ ਸਾਡਾ Jugraj U S A. Happy Mann Satnam German ਤੇ ਸਾਡਾ ਸਿਆਣ ਜਰਮਨ, ਜੁਗਰਾਜ ਸਪੇਨ ਤੇ ਕਰਨ ਪ੍ਰਧਾਨ।
ਸੋ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਗਰਾਊਂਡ ਜਿਹੜੀ ਬਿਲਕੁਲ ਕਲੀਅਰ ਕਰ ਦੇਣੀ, ਮੈਚ ਬਹੁਤ ਤਗੜਾ ਖੇਡਿਆ ਜਾਣਾ ਹੈ।
ਉਧਰ ਦੀਪ ਯੂ ਐਸ ਏ ਭੀਲੋਵਾਲ, ਉਹ ਵੀ ਸਾਡਾ ਲਾਈਵ ਜੁੜਿਆ ਹੋਇਆ ਹੈ। ਮੈਂ ਵਿਸ਼ੇਸ਼ ਤੌਰ ਤੇ ਸਤਿਕਾਰ ਮਾਨ ਸਨਮਾਨ ਉਹਨਾਂ ਵੱਲੋਂ ਵੀ ਹੈ।
ਨਾਲ ਸਤਿਕਾਰ ਹੈ ਵੀ ਲਖਬੀਰ ਸ਼ੇਰਾ ਲਾਹੌਰੀ ਮੱਲ, ਤੇ ਨਾਲ ਸਾਡੇ ਝਰਮਲ ਸਿੰਘ ਜੀ ਪੀਏ ਸਾਹਿਬ ਦਾ ਬਹੁਤ ਵੱਡਾ ਸਤਿਕਾਰ ਹੈ। ਨਿਸ਼ਾਨ ਯੂ ਐਸ ਏ ਤੇ ਬੋਰਡ ਯੂ ਐਸ ਏ, ਇਹਨਾਂ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਆਪਾਂ ਧੰਨਵਾਦ ਕਰਦੇ ਹਾਂ। ਤੇ ਬਿੱਲਾ ਯੂ ਐਸ ਏ, ਬਹੁਤ ਵੱਡਾ ਜਿਹੜਾ ਯੋਗਦਾਨ ਹੈ ਉਹ ਬੈ ਦੀ ਗੱਡੀ ਦੇ ਵਾਸਤੇ, ਬਹੁਤ ਵੱਡੇ ਸਨਮਾਨ ਵਿੱਚ ਬਹੁਤ ਵੱਡਾ ਹਿੱਸਾ ਇਹਨਾਂ ਵੀਰਾਂ ਦਾ।
ਉਹ ਉਸਤਾਦ ਜੀ,
ਸੋ ਆਪਾਂ ਗਰਾਊਂਡ ਕਲੀਅਰ ਕਰਾ ਦਈਏ ਵੀ ਲਖਵੀਰ, ਮੈਚ ਸ਼ੁਰੂ ਕਰਾਉਣਾ ਹੈ।
ਉਧਰ ਇੱਕੋ ਮਿੰਟ ਲੈਣਾ ਜਿਹੜਾ ਮਾਨ ਸਨਮਾਨ ਲੈ ਵੀ ਕਰਨ ਬਾਈ, ਕਹੋ ਮੁੰਡਿਆਂ ਨੂੰ ਜੇ ਮਾਨ ਸਨਮਾਨ ਹੋ ਗਿਆ ਤੇ ਫਿਰ ਆਪਾਂ ਗਰਾਊਂਡ ਕਲੀਅਰ ਕਰਾਈਏ। ਸਰਦਾਰ ਗੁਰਭਗਤ ਸਿੰਘ ਦੇ ਬੇਟੇ ਦਾ ਮਾਨ ਸਨਮਾਨ, ਗੁਰਲਾਲ ਸਾਰੰਗੜੇ ਅਮਰੀਕਾ ਵਾਲੇ ਦੇ ਵੀਰ ਦਾ ਮਾਨ ਸਨਮਾਨ। ਕਰਨਵੀਰ ਸੰਧੂ ਸਾਹਿਬ ਕਿੱਥੇ ਹੈ ਜੀ? ਉਹਨਾਂ ਦਾ ਵੀ ਕਰੀਏ ਮਾਨ ਸਨਮਾਨ ਕਾਪਣਾ। ਉਹ ਕਿੱਥੇ? ਭਾਜੀ ਨੂੰ ਮੈਂ ਬੇਨਤੀ ਕਰਦਾ ਹੈ, ਸਾਡੇ ਬਿਲਡਰ ਸਾਹਿਬ ਜਿੱਥੇ ਵੀ ਬੈਠੇ ਹਨ, ਵੇਟ ਲਿਫਟਰ ਸਾਹਿਬ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਉਹ ਵੀ ਗਰਾਊਂਡ ਦੇ ਵਿੱਚ ਆ ਜਾਣ ਸਾਡੇ ਵੇਟ ਲਿਫਟਰ ਸਾਹਿਬ। ਬਾਈ ਜਿੰਦੀ ਜਿੰਦੀ ਗੱਡੀ ਲੰਘਦੀ ਹੈ ਨਾ, ਆਉਂਦਾ ਆਉਂਦਾ ਹੀ ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰੋ। ਆਹ ਕਮਾਈ ਹੈ ਸਾਡੀ ਖੇਡ ਕਬੱਡੀ ਦੇ ਅਣਮੁੱਲੇ ਹੀਰੇ ਦੇ।
ਗਰਾਊਂਡ ਕਲੀਅਰ ਕਰਾ ਦਿਓ।
ਹਾਂ, ਗਰਾਊਂਡ ਕਲੀਅਰ ਕਰੋ ਜੀ। ਬਾਈ ਜੇ ਸਨਮਾਨ ਹੋ ਗਿਆ ਤੇ ਜਿਨ੍ਹਾਂ ਜਿਨ੍ਹਾਂ ਦੇ ਹੋ ਗਏ, ਗਰਾਊਂਡ ਤੋਂ ਥੋੜਾ ਥੋੜਾ ਬਾਹਰ ਬਾਹਰ ਹੁੰਦੇ ਜਾਓ ਜੀ, ਕਿਉਂਕਿ ਸਨਮਾਨ ਹੀ ਜ਼ਿਆਦੇ ਹੈ। ਲਵ SARANGRA ਤੇ ਗੁਰਪਿੰਦਰ SARANGRA, ਆਓ ਭਾਜੀ, ਉਹਨਾਂ ਦਾ ਵੀ ਮਾਨ ਸਨਮਾਨ। ਢੋਲ ਵਾਲਿਓ, ਗੁਰਦਿੱਤ ਭਗਣਾ ਤੇ ਨਾਲ ਸਾਡਾ ਹਰਪਾਲ ਹੇਰ, ਇਹਨਾਂ ਦਾ ਵੀ ਮਾਨ ਸਨਮਾਨ ਹਨਾ ਵੀਰੇ, ਕਰਾਓ ਜੀ ਮਾਨ ਸਨਮਾਨ। ਬੇਨਤੀ ਹੈ ਢੋਲ ਵਾਲਿਓ ਬੰਦ। ਭਾਜੀ ਤੁਸੀਂ ਹੁਣ ਜਾਓ ਉਧਰ ਖੇਡਣ ਲਈ। ਦੇ ਭਾਜੀ ਤੁਸੀਂ ਹੁਣ ਉਧਰ ਚੱਲ ਜਾਓ, ਤੁਹਾਡੀ ਟੀਮ ਜਿਹੜੀ ਪ੍ਰੋਪਰ ਹੈ।